ਬਾਹਰ ਦੋ ਮਿੰਟ ਥੋੜਾ ਘੁੰਮ ਆਈਏ ਪਾਰਕ ਦੇ ਵਿੱਚ।
ਨਹੀਂ, ਇੰਨੀ ਬੇਇੱਜ਼ਤੀ ਕਰਾ ਲਈ ਆ, ਅਜੇ ਵੀ ਕਸਰ ਹੈਗੀ ਆ, ਹੋਰ ਕਰਾ ਦੋ ਬੇਇੱਜ਼ਤੀ। ਮੈਂ ਤਾਂ ਬਗਾਨੀ, ਮੈਂ ਤਾਂ ਭੈਣ ਹੀ ਨਹੀਂ ਹੈਗੀ ਤੁਹਾਡੀ। ਹਾਂ, ਤੇ ਮੈਂ ਪੈਕਿੰਗ ਕਰ ਲਾਂ ਨਾ।
ਕਾਹਦੇ ਵਾਸਤੇ?
ਕਾਹਦੇ ਵਾਸਤੇ ਦੱਸ, ਆਪਣੇ ਘਰ ਚੱਲੀ ਆ, ਥੋੜੇ ਦਿਨ ਰਹਿਣ ਵਾਂਗੀ।
ਦੇਖ ਪੁੱਤਰ, ਰੋਜ਼ ਦਿਹਾੜੀ ਨਾ ਪੇਕੇ ਆਉਣਾ ਚੰਗਾ ਨਹੀਂ ਲੱਗਦਾ। ਨਾਲੇ ਤੇਰੀ ਮਾਸੀ ਸੱਸ ਆਈ ਹੋਈ ਹੈ, ਉਹ ਕੀ ਕਹਿਣਗੇ ਕਿ ਮਾਂ ਆਈ ਹੈ ਤੇ ਨਾਲ ਹੀ ਇਹਨੂੰ ਲੈ ਗਈ ਹੈ। ਤੇ ਨਾਲੇ ਮੇਰੀ ਗੱਲ ਸੁਣ, ਵੱਡੀ ਭੈਣ ਨੇ ਤੇਰੀ ਨੇ ਇੱਕ ਵਾਰੀ ਨਹੀਂ ਕਿਹਾ ਕਿ ਮੰਮੀ ਮੈਂ ਉੱਧਰ ਜਾਣਾ ਵਾ। ਜਦੋਂ ਦਾ ਉਹਦਾ ਵਿਆਹ ਹੋਇਆ ਹੈ ਨਾ, ਵੱਧ ਤੋਂ ਵੱਧ ਦੋ ਜਾਂ ਤਿੰਨ ਵਾਰੀ ਉਹ ਰਹਿਣ ਆਈ ਹੈ, ਤੇ ਤੂੰ ਹਫ਼ਤੇ ਬਾਅਦ ਹੀ ਰਹਿਣ ਆ ਜਾਂਦੀ ਹੈ। ਵੇਖ ਪੁੱਤਰ, ਇਕੱਲਿਆਂ ਉਹ ਘਰ ਸਾਂਭੇਗੀ? ਕਿੱਡਾ ਪਰਿਵਾਰ ਤੁਹਾਡਾ ਵੱਡਾ ਵਾ। ਰੋਟੀ ਬਣਾਉਣੀ, ਨਾਸ਼ਤਾ ਬਣਾਉਣਾ, ਹਰ ਇੱਕ ਕੰਮ ਕਰਨਾ। ਨਾਲੇ ਨਾ ਦੋਨੇ ਭੈਣਾਂ ਨਾ ਰਲ ਕੇ ਕੰਮ ਕਰਿਆ ਕਰੋ।
ਮੰਮੀ ਰਲ ਕੇ ਕਰਦੇ ਕੰਮ, ਇਹ ਥੋੜੀ ਹੈ ਕਿ ਉਹ ਕੰਮ ਕਰਦੇ ਰਹਿੰਦੇ ਤੇ ਮੈਂ ਬੈਠੀ, ਮੈਂ ਵੀ ਕਰਦੀ ਮੰਮੀ ਨਾਲ।
ਮੈਂ
ਬਸ ਮੇਰਾ ਨਾ ਥੋੜੇ ਦਿਨ ਹੋ ਗਏ ਮੇਰਾ ਦਿਲ ਨਹੀਂ ਲੱਗਦਾ ਪਿਆ ਸੀ, ਮੈਂ ਤਾਂ ਕਹਿ ਰਹੀ ਹਾਂ।
ਦਿਲ ਤੈਨੂੰ ਲਾਣਾ ਪੈਣਾ।
ਮੰਮੀ ਜੇ ਕਹਿੰਦੀ ਆ ਤੇ ਲੈ ਜਾਓ ਇਹਨੂੰ ਇੱਕ ਦੋ ਦਿਨ ਵਾਸਤੇ, ਕੋਈ ਨਹੀਂ, ਘਰ ਮੈਂ ਸਾਂਭ ਲਾਂਗੀ।
ਹਾਂ ਪੁੱਤਰ। ਨਹੀਂ
ਚਲੋ ਅਸੀਂ ਅੰਦਰ ਚਲੀਏ, ਸੌ ਮਾਵਾਂ ਧੀਆਂ ਦੀ ਗੱਲਾਂ
ਹਾਂ, ਚੱਲੀਏ। ਹਾਂ, ਗੱਲ ਗੁੱਲ ਕਰ
ਉਹ ਨਹੀਂ
ਹੁੰਦੀਆਂ ਨੇ, ਕਰ
ਲੈ।
ਭੈਣ ਜੀ, ਦੱਸ, ਤੁਸੀਂ ਸਾਡੀ ਭੈਣ ਹੋ, ਮੈਂ ਕਿਹੜੀ ਕੋਈ ਸਪੈਸ਼ਲ ਗੱਲ ਕਰਨੀ
ਲੈਣਾ। ਓਏ ਹੋਏ, ਫਿਰ
ਚੱਲ
ਤੁਹਾਡੇ ਨਾਲ।
ਕੀ ਹੋ ਗਿਆ?
ਕਰੋ ਗੱਲ, ਆਪਸ ਬੈਠ ਕੇ ਗੱਲਾਂ ਕਰੋ।
ਨਹੀਂ ਨਹੀਂ, ਕੋਈ ਐਸੀ ਗੱਲ ਨਹੀਂ ਹੈਗੀ, ਤੁਸੀਂ ਬੈਠੋ। ਦੇਖ ਪੁੱਤਰ, ਜਦੋਂ ਤੁਸੀਂ ਆਓਗੇ ਨਾ, ਦੋਨੇ ਇਕੱਠੀਆਂ ਆਣਾ। ਰੋਜ਼ ਦਿਹਾੜੀ ਚੰਗਾ ਲੱਗਦਾ ਪੇਕੇ ਆਉਂਦਿਆਂ?
ਨਹੀਂ, ਕਿਰਨ ਨੂੰ ਤੇ ਅਸੀਂ ਭੇਜਣਾ ਵੀ ਨਹੀਂ ਜੀ, ਹਜੇ ਮੈਂ ਰਹਿਣਾ ਥੋੜੇ ਦਿਨ।
ਹਾਂ
ਜ਼ਰੂਰ ਜ਼ਰੂਰ।
ਤੇ ਕਿਰਨ ਕਿਰਨ ਬਗੈਰ ਤੇ ਮੇਰਾ ਜੀ ਨਹੀਂ ਲੱਗਣਾ ਜੀ, ਸਿੱਧੀ ਗੱਲ ਜੇ, ਤੇ ਸਾਡੇ ਘਰ ਦੀ ਰੌਣਕ ਜੇ।
ਤੇ ਮੈਂ ਲਿਜਾਣਾ ਵੀ ਨਹੀਂ।
ਤੇ ਆਪਾਂ ਭੇਜਣੀ ਵੀ ਨਹੀਂ।
ਚਲੋ ਉਹਦੇ ਵਧੀਆ ਸਗੋਂ ਪਿਆ- ਧੀਆਂ ਨਾ ਸਹੁਰੇ ਘਰ ਹੀ ਸੋਹਣੀਆਂ ਲੱਗਦੀਆਂ ਵਾ।
ਹਾਂ
ਨਾਲੇ ਬੇਟਾ ਦਿਲ ਲਾ ਕੇ ਰੱਖਣਾ ਪੈਂਦਾ ਵਾ।
ਬਸ ਜੀ।
ਸੱਸਾਂ ਵੀ ਅੱਜ ਕੱਲ੍ਹ ਸਹੇਲੀਆਂ ਹੀ ਐ।
ਬਿਲਕੁਲ, ਸਮਝੋ ਤਾਂ ਸਭ ਕੁਝ ਜੀ।
ਸਭ ਕੁਛ ਹੈ।
ਮੈਨੂੰ ਤੇ ਤਿੰਨ ਤਿੰਨ ਸਹੇਲੀਆਂ ਮਿਲੀਆਂ, ਮਾਸੀ ਸੱਸ, ਮੰਮੀ ਤੇ ਚਾਚੀ ਸੱਸ।
ਚਾਚੀ ਸੱਸ।
ਇਹ ਤਿੰਨੋਂ ਮੈਨੂੰ ਸੱਸਾਂ ਘੱਟ ਲੱਗਦੀਆਂ ਤੇ ਸਹੇਲੀਆਂ ਜ਼ਿਆਦਾ।
ਚੱਲ ਕੋਈ ਗੱਲ ਨੀ ਪੁੱਤਰ, ਸਹੇਲੀਆਂ ਬਣਾ ਕੇ ਗੁਜ਼ਾਰਾ ਹੁੰਦਾ ਵਾ।
ਬਸ ਸਹੀ ਗੱਲ।
ਨੂੰਹਾਂ ਵੀ ਤੇ ਸੱਸਾਂ ਵੀ ਇੱਕ ਜੈਸੀਆਂ ਹੋਣ ਤੇ ਘਰ ਪਤਾ ਨਹੀਂ ਲੱਗਦਾ।
ਇਹ ਮਾਂ ਦੇ ਸੰਸਕਾਰ ਬੋਲਦੇ ਜੀ।
ਹਾਂ।
ਮਾਂ ਆਪ ਇੰਨੀ ਚੰਗੀ ਤੇ ਕੋਈ ਧੀ ਵੀ ਇੰਨੀ ਚੰਗੀ ਜੇ।
ਹਮ।
ਤੇ ਸੱਸਾਂ ਵੀ ਤੇ ਚੰਗੀਆਂ ਹੀ ਆ।
ਭੈਣ ਜੀ, ਵੈਸੇ ਵੀ ਇਹ ਸਾਡੇ ਘਰ ਦੀ ਰੌਣਕ ਹੈਗੀ ਜੇ।
ਚਲੋ ਵਧੀਆ ਵਧੀਆ ਸਗੋਂ।
ਇਹ ਸਾਡੇ ਘਰ ਦੀ, ਇਹਦੇ ਬਿਨਾਂ ਸਾਡੇ ਘਰ ਦਾ ਗੁਜ਼ਾਰਾ ਹੀ ਨਹੀਂ ਹੈਗਾ, ਸਿੱਧੀ
ਲੋ
ਮੇਰੀ ਗੱਲ ਸੁਣੋ, ਤੁਸੀਂ ਕੜੀ ਬੜੀ ਸਵਾਦ ਬਣਾਉਂਦੇ ਜੀ।
ਗੱਲ। ਹਾਂ।
ਮੈਂ ਇੱਕ ਦਿਨ ਇੱਕ ਵਾਰੀ ਆਈ, ਡੋਲੂ ਭਰ ਕੇ ਤੁਸੀਂ ਕੜੀ ਭੇਜੀ।
ਕੋਈ ਗੱਲ ਨਹੀਂ, ਫਿਰ ਭੇਜ ਦਾਂਗੇ।
ਕੜੀ ਵਿੱਚ ਹੈ ਕੋਈ ਨਾ ਤੇ ਨਿਰੇ ਪਕੌੜੇ ਹੀ ਪਕੌੜੇ।
ਦੇਖ ਲਓ, ਤੇ ਕੋਈ ਗੱਲ ਨੀ, ਹੁਣ ਜਦੋਂ ਮੈਂ ਆਵਾਂਗੀ ਨਾ ਦੁਬਾਰਾ, ਤੁਹਾਡੇ ਵਾਸਤੇ ਲੈ ਕੇ ਹੀ ਆਵਾਂਗੀ।
ਕੜੀ ਜ਼ਰੂਰ ਬਣਾ ਕੇ ਲਿਆਇਆ ਜੇ।
ਜ਼ਰੂਰ ਜ਼ਰੂਰ ਜ਼ਰੂਰ। ਲੋ, ਕੜੀ ਤੋਂ ਗੱਲ ਯਾਦ ਆ ਗਈ ਜੇ, ਆ ਤੁਹਾਨੂੰ ਇੱਕ ਹੋਰ ਹਾਸੇ ਵਾਲੀ ਗੱਲ ਸੁਣਾਵਾਂ ਇਹ ਰਿੰਪੀ ਦੀ।
ਕਿਹੜੀ ਮੰਮੀ?
ਤੈਨੂੰ ਭੁੱਲ ਗਈ ਆ ਤੂੰ?
ਕਿਹੜੀ ਮੰਮੀ?
ਤੈਨੂੰ ਯਾਦ ਆ ਜਦੋਂ ਇੱਕ ਵਾਰ ਮੈਂ ਬਿਮਾਰ ਪਈ ਸੀ ਤੇ ਇਹ ਕਾਹਲੀ ਕਾਹਲੀ ਆਈ, ਮੰਮੀ ਮੰਮੀ ਸਬਜ਼ੀ ਮੈਂ ਬਣਾਣੀ ਹੈ। ਮੈਂ ਕਿਹਾ ਆਹੋ।
ਅੱਛਾ।
ਇਹ ਕਹਿੰਦੀ, ਮੈਂ ਕਿਹਾ ਪੁੱਤ ਤੂੰ ਬਣਾਉਣਾ ਸਬਜ਼ੀ?
ਹੂੰ।
ਦੀਦੀ ਤੁਸੀਂ ਨਹੀਂ ਬਣਾਣੀ ਸਬਜ਼ੀ, ਅੱਜ ਸਬਜ਼ੀ ਮੈਂ ਬਣਾਵਾਂਗੀ।
ਅੱਛਾ।
ਤੇ ਮੈਂ ਕਿਹਾ ਪੁੱਤਰ ਜੇ ਤੂੰ ਬਣਾਉਣ ਹੀ ਲੱਗੀ ਆ ਨਾ ਤੇ ਫੇਰ ਵੀ ਦੀਦੀ ਨੂੰ ਪੁੱਛ ਲਵੀਂ ਤੂੰ ਕਿੱਦਾਂ ਬਣਾਣੀ ਹੈ। ਨਹੀਂ ਮੰਮੀ, ਮੈਨੂੰ ਸਭ ਕੁਛ ਆਂਦਾ, ਤੁਸੀਂ ਨਾ ਸਾਰੇ ਜਾਣੇ ਅੰਦਰ ਬੈਠ ਜਾਓ, ਸਬਜ਼ੀ ਮੈਂ ਬਣਾਣੀ ਹੈ। ਤੇ ਮੈਂ ਕਿਹਾ ਚੱਲ ਪੁੱਤਰ ਤੂੰ ਬਣਾ ਲੈ। ਭੈਣ ਜੀ ਗੋਭੀ ਆਲੂ ਬਣਾਉਣ ਲੱਗੀ।
ਅੱਛਾ।
ਗੋਭੀ ਆਲੂ ਤੇ ਰੱਖ ਦਿੱਤੇ ਤੇ ਮੈਂ ਕਹਾਂ ਰਿੰਪੀ ਗੋਭੀ ਬਣ ਗਈ? ਮੰਮੀ ਬਣ ਚੱਲੀ ਆ ਬਸ। ਗੋਭੀ ਕੀ ਬਣੀ, ਉਹ ਚ ਪਾਣੀ ਪਾਈ ਗਈ ਪਾਈ, ਮੰਮੀ ਇਹ ਨੀਚੇ ਨਹੀਂ ਹੁੰਦੀ ਪਈ, ਮੰਮੀ ਇਹ ਭੁੱਜਦੀ ਨਹੀਂ ਪਈ। ਗੋਭੀ ਦੇ ਆਉਂ ਬਣ ਗਏ ਭੈਣ ਜੀ ਜਿੱਦਾਂ ਸ਼ਲਗਮ ਬਣਦੇ। ਇਹ ਤੇ ਗੱਲਾਂ ਕਰਦੀ ਸੀ ਜੇ, ਇਹ ਤੇ ਮੇਰੀ ਧੀ ਦਾ ਹਾਲ ਜੇ।
ਮੈਂ ਵੀ ਉਹੀ ਕਿਹਾ, ਸ਼ਲਗਮ ਤੇ ਆਪਾਂ ਲਿਆਂਦੇ ਨਹੀਂ ਆ, ਆਹ ਰਿੰਪੀ ਨੇ ਸ਼ਲਗਮ ਕਿਵੇਂ
ਹਾਂ,
ਸ਼ਲਗਮ ਬਣਾ ਤੇ
ਬਣਾਤੇ?
ਅਹ ਤੁਸੀਂ ਕਰੋ ਗੱਲਾਂ ਤੇ ਮੈਂ ਇੱਕ ਮਿੰਟ ਆਨੀ ਆ।
ਬਹਿ ਜਾ ਪੁੱਤਰ।
ਕੋਈ ਨਹੀਂ, ਕੋਈ ਨਹੀਂ, ਕਰੋ ਗੱਲਾਂ ਤੁਸੀਂ।
ਦੱਸੋ, ਇਹ ਤੇ ਹਾਲ ਕਰਦੀ। ਦੇਖ ਲਓ ਭੈਣ ਜੀ, ਕੋਈ ਨਾ ਕੋਈ ਬਚਪਨ ਦੀ ਐਸੀ ਚੀਜ਼ ਹੁੰਦੀ ਹੈ, ਕਦੀ ਨਾ ਕਦੀ ਯਾਦ ਆ ਹੀ ਜਾਂਦੀ ਹੈ,
ਯਾਦ ਆ ਹੀ ਜਾਂਦੀ ਹੈ ਤੇ
ਪਰ ਇੱਕ
ਯਾਦਗਿਰੀ ਬਣ ਜਾਂਦੀ ਹੈ।
ਹਾਂ।
ਇੱਕ ਗੱਲ ਜੀ, ਇਹਨਾਂ ਦੇ ਬਚਪਨ ਦੀ ਯਾਦਾਂ ਰਹਿਣੀਆਂ ਵੀ ਚਾਹੀਦੀਆਂ ਜੀ।
ਹਾਂ।
ਚਾਹੀਦੀ ਆ।
ਬੰਦਾ ਹੱਸਦਾ ਤੇ ਰਹਿੰਦਾ।
ਸਹੀ ਗੱਲ ਜੇ।
ਸਹੀ ਗੱਲ ਆ। ਮੈਂ ਤੇ ਰਿੰਪੀ ਦੋਵੇਂ ਇੰਨਾ ਹੱਸਦੇ ਖੇਡਦੇ ਸੀ ਨਾ, ਇਹਨੂੰ ਮੈਂ ਕੰਮ ਘੱਟ ਕਰਨ ਦਿੰਦੀ ਸੀ। ਮੈਂ ਇਹੋ ਹੀ ਕਹਿੰਦੀ ਸੀ, ਲਾਡਲੀ ਆ ਤੇ ਛੋਟੀ ਆ, ਮੈਂ ਹੀ ਕਰਦੀ ਸੀ। ਤੇ ਇੱਥੇ ਵੀ ਇਹਨੂੰ ਮੈਂ ਲਾਡਲੀ ਵਾਂਗ ਹੀ ਰੱਖਿਆ ਵਾ।
ਹਾਂ।
ਚੱਲ ਕੋਈ ਗੱਲ ਨੀ ਪੁੱਤ, ਤੇਰੀ ਭੈਣ ਹੈ ਕਿਸੇ ਵੇਲੇ ਕੋਈ।
ਹਾਂ ਭੈਣ ਜੀ, ਇੱਥੇ ਵੀ ਘੱਟ ਹੀ ਕਰਦੀ ਕੰਮ।
ਚਲੋ ਕੋਈ ਗੱਲ ਨੀ ਭੈਣ ਜੀ।
ਮੈਂ ਸੋ ਕਹਿੰਨੀ ਆ ਤੂੰ ਉਹਦੀ ਮਦਦ ਕਰਾਇਆ ਕਰ ਜਾ ਕੇ ਰਸੋਈ, ਸਿੱਖ ਥੋੜਾ ਜਿਹਾ ਕੰਮ।
ਚਲੋ ਭੈਣ ਛੋਟੇ ਹੁੰਦੇ ਆ ਭੈਣ ਜੀ, ਇਹਨੇ ਕਰਨ ਨਹੀਂ ਦਿੱਤਾ ਉਹਨੂੰ ਕੰਮ।
ਹਾਂ। ਹਾਂ,
ਬਸ।
ਉਹ ਤੇ ਚਾਹੁੰਦੀ ਸੀ ਕਿ ਮੈਂ ਕਰਾਂ ਤੇ ਪਰ ਇਹਨੇ ਨਹੀਂ ਕਰਨ ਦਿੱਤਾ।
ਉਹੀ ਹੈ ਨਾ। ਹਾਂ।
ਕੋਈ ਨਹੀਂ, ਹੌਲੀ ਹੌਲੀ ਉਹਨੇ ਵੀ ਸਾਰਾ ਕੁਝ ਸਿੱਖ ਜਾਣਾ।
ਹਾਂ। ਹਾਂ, ਕਹਿੰਦੀ ਮੰਮੀ ਮੈਂ ਜਾਨੀ ਰਸੋਈ, ਦੀਦੀ ਕਰਨ ਨਹੀਂ ਦਿੰਦੀ। ਦੀਦੀ ਕਹਿੰਦੀ ਕੋਈ ਨੀ ਮੈਂ ਕਰ ਲਾਂਗੀ, ਤੂੰ ਬੈਠ।
ਚੱਲ ਕੋਈ ਗੱਲ ਨੀ ਯਾਰ, ਮੇਰਾ ਪੁੱਤ ਜੋ ਕਰ ਲੈਂਦਾ ਵਾ,
ਹਾਂ।
ਕੋਈ ਰਲ ਮਿਲ ਕੇ ਸਰ ਜਾਣਾ ਜੀ ਐਵੇਂ ਹੀ।
ਕੋਈ ਗੱਲ ਨੀ।
ਹਾਂ,
ਬਿਲਕੁਲ।
ਸਭ ਜਾਚਾਂ ਆ ਜਾਣੀਆਂ ਜੀ, ਜਦੋਂ ਸਿਰ ਤੇ ਪੈਂਦੀਆਂ ਨੇ ਨਾ, ਸਭ ਨੂੰ ਜਾਚ ਆ ਜਾਂਦੀ
ਹੌਲੀ ਹੌਲੀ ਸਿੱਖ ਜਾਏਗੀ।
ਆਹ ਉਹ ਤੇ ਹੈ ਹੀ ਹੈ।
ਹੈ ਜੀ।
ਚਲੋ ਹੌਲੀ ਹੌਲੀ ਆਪੇ ਕਰ ਲਏਗੀ।
ਬਸ ਬਸ।
ਹਮ।
ਦੋਨੇ ਭੈਣਾਂ ਨਾ ਪੁੱਤ ਏਦਾਂ ਹੀ ਰਹਿਣਾ, ਠੀਕ ਹੈ।
ਭੈਣ ਜੀ, ਵੈਸੇ ਵੀ ਨਾ ਰਿੰਪੀ ਤੇ ਕਿਰਨ ਚ ਬਹੁਤ ਫਰਕ ਹੈਗਾ। ਉਹ ਚ ਬਹੁਤ ਬਚਪਨਾ ਹੈਗਾ ਜੇ ਤੇ ਓਨੀ ਉਹ ਸਿਆਣੀ ਜੇ, ਪਤਾ ਨਹੀਂ ਲੱਗਣ ਦਿੰਦੀ ਕੰਮ ਕਿਸ ਤਰ੍ਹਾਂ ਮਿੰਟੋ ਮਿੰਟੀ ਕਰ ਲੈਂਦੀ ਹੈ।
ਦੇਖੋ ਵੀ ਇਹ ਮੇਰੀ ਹੈ ਹੀ ਧੀ ਸਿਆਣੀ ਹੈ।
ਹਾਂ, ਬਹੁਤ ਸਿਆਣੀ।
ਇਸ ਕਰਕੇ ਪੁੱਤਰ ਮੈਨੂੰ ਕਿੰਨੀ ਖੁਸ਼ੀ ਹੋਣ ਡਈ ਹੈ, ਜਦੋਂ ਧੀ ਦੇ ਸਹੁਰੇ ਤਾਰੀਫ ਕਰਨ ਨਾ ਮਾਂ ਦੇ ਸਾਹਮਣੇ ਤੇ ਉਹਦੀ ਖੁਸ਼ੀ ਅਲੱਗ ਹੁੰਦੀ ਹੈ। ਤੇ ਪੁੱਤਰ ਇਹ ਮੇਰਾ ਹੌਸਲਾ ਟੁੱਟਣ ਨਾ ਦੇਵੀਂ ਤੇ ਪਿਆਰ ਬਣਾਈ ਰੱਖੀ ਇਹਨਾਂ ਦੇ ਨਾਲ, ਲਾਂਭਾ ਨਾ ਆਵੇ, ਠੀਕ ਹੈ ਪੁੱਤਰ? ਇਸੇ ਤਰ੍ਹਾਂ ਹੀ ਘਰ ਨਾ ਬਿਲਕੁਲ ਜੋੜ ਕੇ ਰੱਖਣਾ ਤੂੰ, ਤੇ ਜੇ ਤੇਰੀ ਛੋਟੀ ਭੈਣ ਕੋਈ ਗਲਤੀ ਵੀ ਕਰੇ ਨਾ, ਤੂੰ ਆਪੇ ਦੇਖ ਲਿਆ ਕਰੀ।
ਹਾਂਜੀ ਮੰਮੀ। ਓਹੋ ਮੰਮੀ, ਤੁਸੀਂ ਟੈਨਸ਼ਨ ਨਾ ਲਓ, ਘਰ ਮੈਂ ਕਦੀ ਟੁੱਟਣ ਹੀ ਨਹੀਂ ਦੇਣਾ।
ਹਾਂ ਬਿਲਕੁਲ
ਮੈਂ ਇਹ ਘਰ ਹਮੇਸ਼ਾ ਜੋੜ ਕੇ ਹੀ ਰੱਖਣਾ।
ਜੋੜ ਕੇ ਹੀ ਰਹੇਗੀ ਮੇਰੀ ਧੀ ਆ।
ਜੋੜ ਕੇ ਰੱਖ ਤੇ ਸਾਰੇ ਕਹਿਣ ਕਿ ਕਿਹੜੀ ਮਾਂ ਦੀ ਧੀ ਹੈ, ਠੀਕ ਹੈ ਨਾ?
ਸਿਆਣੀ ਮਾਂ ਦੀ ਸਿਆਣੀ ਧੀ।
ਸਿਆਣੀ ਧੀ।
ਬਸ।
ਇਸ ਤਰ੍ਹਾਂ ਰੱਖੀ ਹਾਂ ਪੁੱਤਰ, ਹੁਣ ਮੈਂ ਚੱਲਦੀ ਆਣਾ ਭੈਣ ਜੀ ਫਿਰ ਤੁਸੀਂ।
ਰਹਿ ਜਾਓ ਤੁਸੀਂ ਵੀ ਆ ਜਾਓ ਦਿਨ।
ਨਹੀਂ, ਹੁਣ ਮੈਂ ਜਦੋਂ ਵੀ ਆਵਾਂਗੀ ਨਾ, ਮੈਂ ਤੁਹਾਡੇ ਤੇ ਕੜੀ ਜ਼ਰੂਰ ਬਣਾ ਕੇ ਲੈਣ ਆਵਾਂਗੀ।
ਤੇ ਰਹਿਣਾ ਵੀ ਜੇ ਰਾਤ।
ਤੁਸੀਂ ਆਣਾ ਰਹਿਣ ਦੇ ਨਾਲ।
ਹਾਂ।
ਤੇ ਹੁਣ ਮੈਂ ਚੱਲਦੀ ਪੁੱਤਰ, ਠੀਕ ਹੈ ਬੇਟਾ?
ਠੀਕ ਆ।
ਇੱਕ ਤੇ ਨਾ ਸਾਰਾ ਟੱਬਰ ਇਹਨਾਂ ਦੀ ਤਾਰੀਫ ਕਰਦਾ, ਜਿਵੇਂ ਮੈਂ ਇਹਨਾਂ ਦੀ ਕੁੜੀ ਨਹੀਂ ਗੀ। ਉਧਰੋਂ ਮੇਰੀ ਮਾਂ, ਉਹ ਵੀ ਆਪਣੀ ਕੁੜੀ ਦੀ ਤਾਰੀਫ ਕਰੀ ਜਾਂਦੀ। ਦੱਸ ਮੈਂ ਬਗਾਨੀ ਆ? ਚੱਲ ਜੇ ਕੋਈ ਗਲਤੀ ਹੋ ਹੀ ਗਈ ਆ, ਨਹੀਂ ਸਬਜ਼ੀ ਸਹੀ ਬਣੀ ਤਾਂ ਫਿਰ ਕੀ ਹੋ ਗਿਆ? ਸਾਰੇ ਸਾਹਮਣੇ ਫੜ ਕੇ ਮੇਰੀ ਬੇਇੱਜ਼ਤੀ ਕਰਨ ਦੇ। ਕੋਈ ਨਾ, ਮੰਮੀ ਨਾਲ ਮੈਂ ਇਕੱਲੇ ਗੱਲ ਕਰਦੀ ਆ।
ਰਿੰਪੀ, ਕੀ ਹੋ ਗਿਆ ਤੈਨੂੰ? ਅੰਦਰ ਆ ਕੇ ਬਹਿ ਗਈ ਆ। ਆ ਜਾ ਚੱਲੀਏ ਬਾਹਰ ਦੋ ਮਿੰਟ, ਥੋੜਾ ਘੁੰਮ ਆਈਏ ਪਾਰਕ ਦੇ ਵਿੱਚ।
ਨਹੀਂ, ਇੰਨੀ ਬੇਇੱਜ਼ਤੀ ਕਰਾ ਲਈ ਆ, ਅਜੇ ਵੀ ਕਸਰ ਹੈਗੀ ਆ? ਹੋਰ ਕਰਾ ਦੋ ਬੇਇੱਜ਼ਤੀ। ਮੈਂ ਤਾਂ ਬਗਾਨੀ, ਮੈਂ ਤਾਂ ਭੈਣ ਹੀ ਨਹੀਂ ਹੈਗੀ ਤੁਹਾਡੀ।
ਕੀ ਬੋਲੀ ਜਾਂਦੀ ਆ? ਪਾਗਲ ਹੋ ਗਈ ਆ? ਚੱਲ ਆ ਚੱਲੀਏ।
ਅ ਰਹਿਣ ਦੋ, ਬਹੁਤ ਬੇਇੱਜ਼ਤੀ ਕਰਾਤੀ ਮੇਰੀ। ਥੋੜਾ ਹੀ ਸ਼ਰਮ ਕਰ ਲਓ। ਛੋਟੀ ਭੈਣ, ਇਹਦਾ ਮਤਲਬ ਇਹ ਨਹੀਂ ਕਿ ਜੋ ਮਰਜ਼ੀ ਬੋਲੀ ਜਾਓਗੇ।
ਤੈਨੂੰ ਹੋ ਕੀ ਗਿਆ ਵਾ? ਤੂੰ ਪਾਗਲ ਹੋ ਗਈ ਆ? ਕੀ ਹੋਇਆ ਤੈਨੂੰ?
ਹਾਂ, ਪਾਗਲ ਹੋ ਗਈ ਮੈਂ, ਜੋ ਤੁਹਾਡੀਆਂ ਇੰਨੀਆਂ ਗੱਲਾਂ ਸੁਣ ਉਹ ਚੀਜ਼ੀ ਹੱਸਣ ਦੇ ਮੇਰੀ ਬੇਇੱਜ਼ਤੀ ਕਰ ਕਰਕੇ। ਕੀ ਮਿਲਿਆ ਤੁਹਾਨੂੰ? ਸ਼ਰਮ ਨਹੀਂ ਆਉਂਦੀ? ਮਾਸੀ ਆਈ, ਉਹਨਾਂ ਸਾਹਮਣੇ ਫੜ ਕੇ ਮੇਰੀ ਬੇਇੱਜ਼ਤੀ ਕਰਤੀ। ਮੰਮੀ ਤੇ ਮੰਮੀ ਉਹ ਤੋਂ ਵੱਧ ਨਿਕਲੇ ਆ।
ਰਿੰਪੀ, ਉਹ ਤੇ ਨਾਰਮਲੀ ਗੱਲ ਕਰਨ ਦੇ ਸੀ।
ਹਾਂ, ਤੁਹਾਡੇ ਵਾਸਤੇ ਨਾਰਮਲ ਹੈਗੀ, ਮੇਰੇ ਵਾਸਤੇ ਨਾਰਮਲ ਨਹੀਂ ਹੈਗੀ।
ਤੈਨੂੰ ਨਾ ਕੋਈ ਗਲਤ ਫਹਿਮੀ ਹੋ ਗਈ ਆ। ਤੂੰ ਜੋ ਸੋਚਣ ਹੈ ਨਾ, ਇਤਨਾ ਤਾਂ ਕੁਝ ਵੀ ਨਹੀਂ ਹੈਗਾ।
ਅਜ ਆ ਜਾਓ, ਰਹਿਣ ਦਿਓ ਦੀਦੀ, ਜਾਓ ਤੁਸੀਂ ਕੰਮ ਕਰੋ।
ਕੋਈ ਤੇਰੀ ਬੇਇੱਜ਼ਤੀ ਨਹੀਂ ਕਰਨ ਦਿਆ।
ਸਾਰੇ ਘਰ ਦਾ ਕੰਮ ਨਾ ਤੁਸੀਂ ਕਰੋ, ਮੈਂ ਨਹੀਂ ਕੁਛ ਕਰਦੀ। ਜਾਓ, ਆਪਣੇ ਸਿਰ ਤੁਸੀਂ ਸਿਹਰਾ ਪਵਾ ਲਓ।
ਮੇਰੀ ਗੱਲ ਸੁਣ, ਇਸੇ ਗੱਲ ਤੋਂ ਨਾਰਾਜ਼ ਹੋ ਗਈ ਆ ਕਿ ਤੂੰ ਕਿਸੇ
ਜਿਹੜਾ ਜਿਹੜਾ ਉੱਠਦਾ ਹੀ ਕੰਮ ਦੀ ਜਾਚ ਸਿੱਖ ਲਾ, ਕੰਮ ਦੀ ਜਾਚ ਸਿੱਖ ਲਾ। ਕੀ ਗੱਲ, ਤੁਹਾਡੇ ਨਾਲ ਮੈਂ ਕੰਮ ਨਹੀਂ ਕਰਾਉਣੀ? ਸਾਰਾ ਕੰਮ ਤੁਸੀਂ ਕਰਦੇ ਜੇ।
ਕੋਈ ਗੱਲ ਨਹੀਂ, ਜੇ ਕਿਸੇ ਨੇ ਕਹਿ ਤਾ ਕੰਮ ਦੀ ਜਾਂਚ ਸਿੱਖ ਲਾ ਤੇ ਤੂੰ ਵੀ ਕਹਿ ਦੇ, ਹਾਂਜੀ ਕੋਈ ਗੱਲ ਨਹੀਂ, ਮੈਂ ਸਿੱਖ ਲਾਂਗੀ। ਵੇਖ, ਤੈਨੂੰ ਸਬਜ਼ੀ ਤੇ ਹਜੇ ਤੱਕ ਬਣਾਉਣੀ ਨਹੀਂ ਨਾ ਆਈ, ਦੋ ਸਾਲ ਹੋ ਗਏ ਆ।
ਨਹੀਂ, ਤੁਹਾਨੂੰ ਕਿ- ਕਿਦੋਂ ਆਈ ਸੀ? ਤੁਹਾਨੂੰ ਵੀ ਟਾਈਮ ਲੱਗਾ ਸੀ ਨਾ, ਹੌਲੀ ਹੌਲੀ ਸਾਰੇ ਜਾਚ ਆਈ ਨਾ ਕਿ ਇੱਕਦਮ ਸਾਰਾ ਕੁਝ ਫੜ ਲਿਆ ਸੀ? ਮੈਨੂੰ ਵੀ ਆ ਜਾਏਗੀ ਜਾਚ। ਜਾਓ ਤੇ ਦੋ ਦਿਨ ਜਾਓ, ਮੈਂ ਘਰ ਸੰਭੂਗੀ ਸਾਰਾ। ਸ- ਮੇਰੇ ਮੈਨੂੰ ਜਦੋਂ ਮੈਂ ਆਪ ਖੁਦ ਬਣਾਉਂਗੀ ਤੇ ਆਪੇ ਸਾਰੇ ਜਾਚ ਆ ਜਾਏਗੀ। ਤੇ ਜਦੋਂ ਤੁਸੀਂ ਹਰ ਟਾਈਮ ਆਪਣਾ ਹੀ, ਮੈਂ ਕੋਈ ਨਹੀਂ ਰਿੰਪੀ ਮੈਂ ਬਣਾਉਣੀ, ਤੂੰ ਬਹਿ ਜਾ, ਆਪਣੇ ਸਿਰ ਹੀ ਤੁਸੀਂ ਸੁਣੋਗੇ ਫਿਰ। ਜਾਓ, ਮੈਂ ਮੇਰਾ ਦਿਮਾਗ ਖਰਾਬ ਹੈ ਦੀਦੀ, ਜਾਓ ਪਲੀਜ਼, ਜਾਓ ਤੁਸੀਂ ਆਪਣੀ ਤਾਰੀਫਾਂ ਕਰੋ ਜਾ ਕੇ ਬਾਹਰ ਜਾ ਕੇ।
ਰਿੰਪੀ, ਕੀ ਹੋ ਗਿਆ ਤੈਨੂੰ?
ਕੁਛ ਨਹੀਂ ਹੋਇਆ, ਤੁਸੀਂ ਬਾਹਰ ਚਲੇ ਜਾਓ।
ਇਸ ਤਰ੍ਹਾਂ ਕਰਦੇ ਆ, ਤੇਰਾ ਮੂਡ ਨਹੀਂ ਨਾ ਠੀਕ ਹੈਗਾ, ਚੱਲ ਆਪਾਂ ਪਾਰਕ ਦੇ ਵਿੱਚ ਘੁੰਮ ਲੈਨੇ ਆ।
ਨਹੀਂ, ਮੈਂ ਉੱਥੇ ਬੇਇੱਜ਼ਤੀ ਨਹੀਂ ਕਰਵਾਉਣੀ। ਫੇਰ ਕਹਿਣਗੇ ਬੈਠੀ ਆ ਕੰਮ ਕਰ ਲੈ, ਕਿਤੇ ਕੋਈ ਕੰਮ ਦੀ ਜਾਚ ਸਿੱਖ ਲਾ, ਫੇਰ ਬੇਇੱਜ਼ਤੀ ਹੋਣੀ ਹੈ। ਤੇ ਚੰਗਾ ਮੈਂ ਕਮਰੇ 'ਚ ਸਹੀ ਆ। ਜਾਓ ਤੁਸੀਂ ਕੰਮ ਕਰੋ ਸਾਰੇ ਜਿਹੜੇ ਕਰਨੇ।
ਰਿੰਪੀ,
ਤੁਸੀਂ ਜਾਣਾ ਨਹੀਂ ਜਾਣਾ, ਮੈਨੂੰ ਜਾਣ ਦੋ ਫਿਰ। ਕਮਰੇ 'ਚ ਬੈਠੀ ਉੱਥੇ ਵੀ ਨਹੀਂ ਬਹਿਣ ਦਿੱਤਾ ਕਿਤੇ।
ਇਹਨੂੰ ਕੀ ਹੋ ਗਿਆ ਵਾ? ਚੰਗੀ ਭਲੀ ਤੇ ਅੰਦਰੋਂ ਗਈ ਹੈ, ਤਾਰੀਫ ਕਰਦੇ। ਹਾਏ ਰੱਬਾ, ਪਹਿਲੀ ਵਾਰ ਇਹ ਮੇਰੇ ਨਾਲ ਲੜੀ ਹੈ ਇਸ ਤਰ੍ਹਾਂ। ਪਤਾ ਨਹੀਂ ਇਹਦੇ ਦਿਮਾਗ ਦੇ ਵਿੱਚ ਕੀ ਚੱਲਣ ਦਿਆ ਵਾ ਤੇ ਕੀ ਨਹੀਂ। ਮੈਨੂੰ ਛੇਤੀ ਨਾ ਇਹਦੀ ਆ ਗਲਤਫਹਿਮੀ ਦੂਰ ਕਰਨੀ ਪੈਣੀ, ਨਹੀਂ ਤੇ ਅੱਗੇ ਜਾ ਕੇ ਇਹ ਲੜਾਈ ਦਾ ਕਾਰਨ ਬਣ ਸਕਦੀ ਹੈ। ਰਿੰਪੀ!
ਸਾਹਿਲ, ਵਿਆਹ ਕੀ ਖਲਾਰਾ ਪਾਇਆ ਈ?
ਹਾਂਜੀ।
ਆਪਣੇ ਗੱਡੀ ਸਾਫ਼ ਕਰਨ ਵਾਲੇ ਟਿਕਾਣੇ ਤੇ ਰੱਖਿਆ ਕਰ।
ਉਹ ਮੰਮੀ, ਮੈਂ ਚੁੱਕਣ ਹੀ ਲੱਗਾ ਸੀ ਤੇ ਉਹ ਤੋਂ ਪਹਿਲਾਂ ਹੀ ਤੁਸੀਂ ਬੋਲਤਾ।
ਤੇ ਮੈਂ ਕਹਿਣਾ ਸੀ ਤੇ ਤੂੰ ਚੁੱਕਣੀ।
ਕੋਈ ਨਹੀਂ, ਆ ਤੁਸੀਂ ਰੱਖ ਦਿਓ ਉੱਥੇ, ਮੈਂ ਹੁਣੇ ਜਾਣਾ ਨਾ ਥੱਲੇ, ਫਿਰ ਆ ਸਾਰੇ ਕੱਪੜੇ ਮੈਂ ਗੱਡੀ 'ਚ ਰੱਖ ਦੂੰਗਾ। ਰੱਖ ਆਉਣਾ, ਰੱਖ ਆਉਣਾ, ਰੱਖ ਆਉਣਾ।
ਮੰਮੀ, ਮੈਂ ਚੱਲੀ ਆਪਣੇ ਪੇਕੇ।
ਪੇਕੇ ਚੱਲੀ ਬਸ?
ਹਾਂ, ਕੱਲ ਜਾਂ ਪਰਸੋਂ ਤੱਕ ਆ ਜਾਵਾਂਗੀ ਮੈਂ।
ਚੱਲ ਠੀਕ ਹੈ। ਇੰਨੇ ਦਿਨ ਰਹਿਣਾ?
ਮੰਮੀ, ਹੁਣ ਦੁਪਹਿਰ ਤੇ ਪੈ ਗਈ ਆ, ਹੁਣ ਤੇ ਚੱਲੀ ਆ। ਅੱਜ ਦੀ ਰਾਤ ਜਾਂ ਕੱਲ ਸ਼ਾਮ ਤੱਕ ਜਾਂ ਪਰਸੋਂ ਤੱਕ ਆ ਜਾਵਾਂਗੀ।
ਤੇ ਮੇਰਾ ਜੀ ਲੱਗੂ ਇਹਨਾਂ ਦਿਨ ਕੱਲੀ ਦਾ? ਚੱਲ ਠੀਕ ਹੈ, ਜਾ ਤੂੰ ਪੇਕੇ, ਤੇ ਮਗਰ ਇੱਕ ਮੇਰਾ ਕੰਮ ਕਰਦੀ ਆਈ।
ਦੱਸੋ ਮੰਮੀ।
ਪਤਾ ਕੀ, ਤੇਰੀਆਂ ਭਰਜਾਈਆਂ ਕਿੰਨੀਆਂ ਚੰਗੀਆਂ ਨਾ, ਛੋਟੀ ਵੀ ਬੜੀ ਚੰਗੀ ਹੈ, ਵੱਡੀ ਵੀ ਬੜੀ ਚੰਗੀ ਹੈ।
ਹਾਂਜੀ ਮੰਮੀ।
ਤੇ ਆਪਣੇ ਸਾਹਿਲ ਵਾਸਤੇ ਕੋਈ ਰਿਸ਼ਤਾ ਉਹਨਾਂ ਨੂੰ ਕਹੀਂ ਲੱਭ ਕੇ ਨਾ ਸਾਨੂੰ ਦੱਸੋ, ਸਾਹਿਲ ਦਾ ਰਿਸ਼ਤਾ ਕਰਾਈਏ ਪੁੱਤ।
ਠੀਕ ਹੈ ਮੰਮੀ, ਮੈਂ ਵੀ ਤੇ ਚਾਹੁੰਦੀ ਆ ਕਿ ਸਾਹਿਲ ਦਾ ਜਲਦੀ ਤੋਂ ਜਲਦੀ ਰਿਸ਼ਤਾ ਹੋਵੇ ਤੇ ਸਾਡੇ ਘਰ ਵੀ ਕੋਈ ਚੰਗੀ ਕੁੜੀ ਆਵੇ। ਠੀਕ ਹੈ, ਕੋਈ ਨਹੀਂ, ਮੈਂ ਜਾ ਕੇ ਗੱਲ ਕਰਾਂਗੀ, ਆਪਣੀਆਂ ਭਰਜਾਈਆਂ ਨੂੰ ਵੀ ਕਵਾਂਗੀ ਕਿ ਕੋਈ ਚੰਗੀ ਕੁੜੀ ਵੇਖੋ।
ਆਹੋ, ਵੇਖ ਲਈ।
ਆਹੋ ਭਾਬੀ, ਮੈਂ ਨਾ ਤੁਹਾਡੇ ਮੂੰਹੋਂ ਹੀ ਸੁਣਿਆ ਵਾ, ਤੁਸੀਂ ਕਹਿੰਦੇ ਸੀ ਨਾ ਕਿ ਮੇਰੇ ਘਰ ਜਿਹੜੀਆਂ ਭਰਜਾਈਆਂ ਵਾ ਉਹ ਬੜਾ ਹੀ ਪਿਆਰ ਨਾਲ ਰਲ ਮਿਲ ਕੇ ਰਹਿੰਦੀਆਂ ਵਾ, ਤੇ ਮੈਨੂੰ ਵੀ ਇਹੀ ਆ ਕਿ ਆਪਣੇ ਘਰ ਵੀ ਜਿਹੜੀ ਕੋਈ ਆਵੇ ਨਾ, ਤੁਹਾਡੇ ਨਾਲ ਪਿਆਰ ਨਾਲ ਰਲ ਮਿਲ ਕੇ ਹੀ ਰਵੇ। ਤੇ ਤੁਸੀਂ ਫਿਰ ਕੋਈ ਇਦਾਂ ਦੀ ਵੇਖਿਓ ਕਿ ਜਿਹੜੀ ਤੁਹਾਡੀ ਭਰਜਾਈਆਂ ਵਰਗੀ ਹੋਵੇ, ਤੁਹਾਡੇ ਨਾਲ ਨਾ ਪਿਆਰ ਨਾਲ ਰਵੇ।
ਉਹ ਠੀਕ ਹੈ, ਮੈਨੂੰ ਪਤਾ ਹੈ ਤੈਨੂੰ ਵਿਆਹ ਦੀ ਬੜੀ ਕਾਹਲੀ ਹੈ, ਪਰ ਮੈਂ ਵੀ ਤੇ ਉਹ ਕੁੜੀ ਚਾਹੁੰਦੀ ਆ ਨਾ ਜਿਹੜੀ ਇਹ ਘਰ 'ਚ ਰਲ ਮਿਲ ਕੇ ਰਵੇ, ਮੇਰੇ ਨਾਲ ਬਣਾ ਕੇ ਰੱਖੇ। ਮੈਂ ਆਪਣੇ ਨਾਲ ਲੜਨ ਵਾਸਤੇ ਥੋੜੀ ਕੋਈ ਲਿਆਣੀ ਹੈ, ਜਿਹੜੀ ਮੇਰੇ ਨਾਲ ਕੰਮ ਵੀ ਕਰਾਵੇ। ਵੇਖੀ, ਮੈਂ ਕੋ ਦੂਣਾ ਕੰਮ ਕਰਾਉਂਗੀ।
ਆਹੋ ਪੂਜਾ, ਤੂੰ ਨਾ ਭਰਜਾਈਆਂ ਵੀ ਸੁਣਦੀਆਂ ਨਾ, ਤੂੰ ਆਪਣੀ ਤਾਈ ਚਾਚੇ ਦੂਰੋਂ ਨੇੜੇ ਰਿਸ਼ਤੇਦਾਰੀ ਹੁੰਦੀ ਨਾ, ਜੇ ਉਹ 'ਚ ਵੀ ਕੋਈ ਕੁੜੀ ਹੈਗੀ ਹੈ ਨਾ ਤੈਨੂੰ ਚੰਗੀ ਲੱਗਦੀ ਆ, ਸੁਭਾਅ ਚੰਗਾ ਵਾ, ਤੇ ਤੂੰ ਉਹਦਾ ਹੀ ਰਿਸ਼ਤਾ ਮੰਗ ਲਿਆ।
ਠੀਕ ਹੈ ਮੰਮੀ।
ਹੈਂ, ਧਿਆਨ ਜ਼ਰੂਰ ਰੱਖੀ ਮੇਰਾ ਪੁੱਤ।
ਮੈਂ ਧਿਆਨ ਤੇ ਮੰਮੀ ਮੈਂ ਅੱਗੇ ਹੀ ਰੱਖਦੀ ਆ, ਮੈਂ ਕਿੰਨਿਆਂ ਨੂੰ ਤੇ ਕਹਿ ਛੱਡਿਆ, ਹੁਣ ਕੋਈ ਉਹੋ ਜਿਹੀ ਕੁੜੀ ਚੰਗੀ ਲੱਭੇ ਤੇ ਫੇਰ ਹੀ ਗੱਲ ਅੱਗੇ ਤੋਰੀਏ ਨਾ ਕੋਈ।
ਐਤਕੀ ਨਾ ਸਪੈਸ਼ਲ ਧਿਆਨ ਰੱਖੀ, ਤੈਨੂੰ ਮੈਂ ਕਹਿਣਾ ਚਾ ਚਾਚਿਆਂ ਵਾਲੇ ਵੇਖ ਲਈ ਨਾ, ਉਹਨਾਂ ਨਾਲ ਵੀ ਗੱਲ ਕਰ ਲਈ।
ਉਹ ਮੰਮੀ, ਤੁਸੀਂ ਜਾਣ ਦੋਗੇ ਤੇ ਰਿਸ਼ਤਾ ਲੱਭਣਾ ਵਾ। ਜਾਓ ਭਾਬੀ, ਤੁਸੀਂ ਜਾਓ, ਇੱਥੇ ਘਰੇ ਬਹਿ ਕੇ ਗੱਲਾਂ ਕਰੀ ਜਾਂਦੇ ਜੇ।
ਉਹ ਤਾਂ ਫੇਰ ਮੈਨੂੰ ਫੋਨ ਕਰਦੀ ਰਹੂਗੀ, ਮੈਂ ਸਮਝਾ ਕੇ ਹੀ ਘੱਲਾਂ ਨਾ।
ਓਏ ਉਹਨਾਂ ਨੂੰ ਪਤਾ ਵਾ।
ਚੰਗਾ ਪੁੱਤ ਜਾ, ਇਹ ਬਹੁਤਾ ਕਾਹਲਾ ਪੈਂਦਾ ਈ, ਜਾ ਛੇਤੀ
ਚਲੋ ਮੰਮੀ, ਠੀਕ ਹੈ,
ਤੁਸੀਂ ਜਾਓ ਭਾਬੀ, ਜਾਓ।
ਕਰ, ਛੇਤੀ ਹੋ ਜਾ।
ਚੱਲੀ ਚੱਲੀ ਆ।
ਉਹ ਮੰਮੀ ਸੱਚ ਇੱਕ ਮਿੰਟ ਕਮਰੇ 'ਚ ਆਇਓ, ਉਹ ਮੈਂ ਤੁਹਾਨੂੰ ਕੁਝ ਵਿਖਾਣਾ ਹੈ, ਨਾਲੇ ਤੁਹਾਡੀ ਸਲਾਹ ਲੈਣੀ ਹੈ।
ਕਿਉਂ? ਚੱਲ ਚੱਲ ਫਿਰ, ਚੱਲ ਚੱਲ,
ਆਓ ਜਰਾ,
ਤੇ ਮੈਂ ਮੰਮੀ ਫੇਰ ਆ ਕੱਪੜੇ ਰੱਖਣ ਲੱਗਾ ਸੀ ਗੱਡੀ 'ਚ।
ਜਾ ਜਾ।
ਆਇਓ ਮੰਮੀ ਜਰਾ, ਆ ਬੈਠੋ ਇੱਕ ਮਿੰਟ। ਇਹ ਨਾ ਮੈਂ ਨਾ ਆਪਣੀਆਂ ਭਰਜਾਈਆਂ ਵਾਸਤੇ ਨਾ ਸੂਟ ਲਏ ਸੀ, ਆ ਵੇਖੋ ਮੰਮੀ, ਇਹ ਪਿੰਕ ਰੰਗ ਲਿਆਂਦਾ ਮੈਂ ਰਿੰਪੀ ਵਾਸਤੇ, ਇਹ ਲਿਆਂਦਾ ਮੈਂ ਕਿਰਨ ਵਾਸਤੇ। ਠੀਕ ਹੈ ਮੰਮੀ ਦੱਸੋ?
ਬਹੁਤ ਵਧੀਆ, ਮਗਰ ਇੱਕ ਕੰਮ ਆ ਜਿਹੜਾ ਤੂੰ ਰਿੰਪੀ ਵਾਸਤੇ ਲਿਆਂਦਾ ਈ ਨਾ, ਇਹ ਤੂੰ ਕਿਰਨ ਨੂੰ ਦੇ, ਇਹਦਾ ਰੰਗ ਬਹੁਤ ਸੋਹਣਾ ਈ, ਇਹ ਬਾਵਾ ਸ਼ੇਡ ਉੱਤੇ ਬੜੀ ਜਚਣੀ, ਤੇ ਆਹ ਰਿੰਪੀ ਨੂੰ ਦੇ ਦੇ, ਆਹ ਰਿੰਪੀ ਤੇ ਜਚਣਾ ਈ।
ਹਾਂਜੀ ਚਲੋ ਇਸ ਤਰ੍ਹਾਂ ਕਰਨਾ।
ਹਾਂ, ਆਹ ਬਾਵੇ ਰੰਗ ਦਾ ਰਿੰਪੀ ਨੂੰ ਨਹੀਂ ਦੇਣਾ, ਇਹ ਕਿਰਨ ਨੂੰ ਦੇਣਾ ਈ, ਰਿੰਪੀ ਨੂੰ ਆਹ ਦੇ ਦੀ। ਸੋਹਣੇ ਆ ਦੋਵੇਂ ਸੂਟ, ਬਹੁਤ ਸੋਹਣੇ ਆ ਦੋਨੇ ਸੋਹਣੇ।
ਹਾਂ ਸੂਟ ਤੇ ਦੋਨੋਂ ਸੋਹਣੇ ਆ। ਚਲੋ ਜੇ ਤੁਸੀਂ ਏਦਾਂ ਕਹਿੰਦੇ ਹੋ ਤੇ ਇਹ ਵਾਲਾ ਮੈਂ ਕਿਰਨ ਨੂੰ ਦੇ ਦਾਂਗੀ ਤੇ ਉਹ ਰੰਗ ਮੈਂ ਰਿੰਪੀ ਨੂੰ ਦੇ ਦਾਂਗੀ।
ਹਾਂ, ਆਹੋ ਪੁੱਤ, ਹਾਂ, ਖੁਸ਼ ਹੋ ਜਾਣਗੀਆਂ।
ਮੈਂ ਕਿਹਾ ਦੋਵੇਂ ਖੁਸ਼ ਹੋ ਜਾਣਗੀਆਂ ਨਾ, ਕਿ ਉਹਨਾਂ ਨੇ ਕਹਿਣਾ ਸਾਡੀ ਨਨਾਣ ਆਈ ਆ।
ਸੋਹਣਾ ਉਹ ਤੇ ਰੰਗ ਬੜਾ ਜਚਣਾ ਹੀ ਇਹ ਵੀ, ਆਹ ਰਿੰਪੀ ਤੇ ਜਚ ਜਾਣਾ।
ਹਾਂ ਚਲੋ ਠੀਕ ਹੈ, ਮੈਂ ਇੱਕ ਹੀ ਚ ਪਾ ਲੈਣੀ, ਦੋ ਲਿਫਾਫੇ ਕੀ ਕਰਨੇ ਆ। ਮੈਂ ਕਿਹਾ ਵੀ ਖੁਸ਼ ਹੋ ਜਾਣਗੀਆਂ, ਸਾਡੀ ਨਨਾਣ ਸਾਡੇ ਵਾਸਤੇ ਕੁਛ ਲੈ ਕੇ ਆਈ ਆ।
ਪਾ ਲੈ ਇੱਕ। ਆਹੋ, ਆਈ ਹੈ ਤੇ ਕੁਛ ਗਿਫਟ ਲੈ ਕੇ ਆਈ ਹੈ।
ਹਾਂ ਭਰਜਾਈਆਂ ਨੂੰ ਵੀ ਚਾਅ ਹੁੰਦਾ ਕਿ ਸਾਡੀ ਨਨਾਣ ਵੀ ਕੁਛ ਲੈ ਕੇ ਆਵੇ, ਹਨਾ ਵੀ ਉਹ ਮੇਰੇ ਵਾਸਤੇ ਕਿੰਨਾ ਕਰਦੀਆਂ ਨੇ, ਤੁਹਾਨੂੰ ਪਤਾ ਹੀ ਆ ਮੰਮੀ।
ਲੈ
ਤੇ ਹੁਣ ਮੈਂ ਚੱਲੀ ਜੇ, ਮੈਂ ਲੇਟ ਬੜੀ ਹੁੰਦੀ ਪਈ ਆ।
ਚੱਲ ਠੀਕ।
ਠੀਕ ਆ, ਤੇ ਜੇ ਇੱਕ ਮੇਰੀ ਗੱਲ ਸੁਣੋ, ਮੈਂ ਚੱਲੀ ਤੇ ਆ, ਮੈਂ ਕੁੜੀ ਬਾਰੇ ਗੱਲ ਕਰਾਂਗੀ, ਬਾਈ ਚਾਂਸ ਕੋਈ ਕੁੜੀ ਕੋਈ ਲੰਘਦਾ ਪਾਂਦਾ, ਕੋਈ ਆਂਢ ਗੁਆਂਢ ਚੋਂ ਜੇ ਕੋਈ ਕੁੜੀ ਦੱਸੇ, ਕੋਈ ਗੱਲ ਕਰੇ, ਤੇ ਮੈਂ ਤੁਹਾਨੂੰ ਫੋਨ ਤੇ ਸਾਰੀ ਗੱਲ ਦੱਸਾਂਗੀ ਨਾਲ ਨਾਲ।
ਪੁੱਤ, ਤੂੰ ਸਿਆਣੀ ਹੈ, ਤੂੰ ਆਪ ਸਭ ਕੁਝ ਵੇਖ ਲਈ, ਪਰਖ ਲਈ, ਸਭ ਕੁਝ ਕਰ, ਹਾਂ ਕਰਨੀ ਆ, ਉਹ ਚ ਕੋਈ ਨਹੀਂ ਰੋਕਣਾ।
ਹੂੰ ਨਹੀਂ ਚਲੋ ਪਹਿਲੇ ਥੋੜੀ ਮੈਂ ਹਾਂ ਕਰ ਦਾਂਗੀ, ਕੋਈ ਗੱਲ ਕਰੇਗਾ ਕੁੜੀ ਨੂੰ ਮੈਂ ਝਾਤੀ ਮਾਰਾਂਗੀ, ਕਿਸੇ ਲਈ ਕੋਈ ਕਿਸੇ ਦੇ ਘਰ ਆਇਆ ਹੀ ਹੁੰਦਾ। ਠੀਕ ਆ, ਚਲੋ ਚੱਲੀ ਜੇ ਮੈਂ, ਠੀਕ ਹੈ।
ਚੱਲ ਠੀਕ ਹੈ, ਠੀਕ ਹੈ, ਠੀਕ ਹੈ ਪੁੱਤ। ਚੱਲ ਚਲ ਗਈ ਆ। ਚੱਲ ਵੇਖੇਗੀ ਨਾ ਕੋਈ ਨਾ ਕੋਈ ਕੁੜੀ ਗੜੀ, ਜੇ ਨਾ ਦੱਸਦੀ ਤੇ ਇਹਨੇ ਉਤਰਾ ਹੀ ਆ ਜਾਣਾ ਸੀ। ਹੁਣ ਵੇਖ ਕੇ ਆਏਗੀ ਤੇ ਚੱਲ ਮੈਂ ਆਪਣੇ ਸਾਹਿਲ ਦਾ ਕਰਾਂ ਛੇਤੀ ਵਿਆਹ, ਤੇ ਦੋਵੇਂ ਦਰਾਣੀ ਜਠਾਣੀ ਰਿਹਾ ਕਰਨਗੀਆਂ, ਇਕੱਲੀ ਵਿਚਾਰੀ ਰਹਿੰਦੀ ਹੈ, ਦਿਲ ਇਹਦਾ ਵੀ ਨਹੀਂ ਲੱਗਦਾ ਫਿਰ।
ਰਿੰਪੀ,
ਹਾਂਜੀ।
ਆਈ ਇੱਕ ਮਿੰਟ ਬਾਹਰ।
ਇੱਕ ਮਿੰਟ ਆਈ। ਹਾਂਜੀ।
ਲੈ, ਅੱਜ ਤੇ ਬੜੀ ਸੋਹਣੀ ਲੱਗਣ ਨੀ ਆ, ਨਵਾਂ ਸੂਟ ਪਾਇਆ ਲੱਗਦਾ ਕੱਢ ਕੇ।
ਨਹੀਂ ਨਹੀਂ, ਨਵਾਂ ਤਾਂ ਨਹੀਂ ਆ, ਪੁਰਾਣਾ ਹੀ ਆ।
ਅੱਛਾ, ਮੇਰੇ ਦਿਓਰ ਨੇ ਭੇਜਿਆ ਨਾ ਬਾਹਰੋਂ ਫਿਰ। ਮੈਂ ਤੇ ਵੇਖਿਆ ਹੀ ਨਹੀਂ ਆਹ ਵਾਲਾ ਸੂਟ, ਤੂੰ ਦੱਸਿਆ ਹੀ ਨਹੀਂ ਮੈਨੂੰ।
ਪਾਇਆ ਤੇ ਅੱਗੇ ਵੀ ਦੀਦੀ, ਵੇਖਿਆ ਤਾਂ ਹੈ ਤੁਸੀਂ।
ਮੈਨੂੰ ਨਹੀਂ ਯਾਦ ਆਉਂਦਿਆ। ਚੱਲ ਛੱਡ, ਮੈਂ ਨਾ ਇਸ ਕਰਕੇ ਤੇਰੇ ਕੋਲ ਆਈ ਸੀਗੀ, ਮੈਂ ਨਾ ਤੈਨੂੰ ਕਹਿਣਾ ਵਾ, ਚੱਲ ਅੱਜ ਨਾ ਮੈਂ ਤੇਰੀ ਫੇਵਰੇਟ ਚੀਜ਼ ਬਣਾਉਣੀ ਆ, ਦੱਸ ਤੂੰ ਕੀ ਖਾਣਾ ਵਾ?
ਨਹੀਂ, ਮੈਂ ਨਹੀਂ ਕੁਝ ਖਾਣਾ, ਮੈਂ ਰੋਟੀ ਖਾ ਲਈ ਸੀ।
ਆਏ ਹਾਏ, ਰੋਟੀ ਨਹੀਂ, ਜਿਹੜਾ ਤੈਨੂੰ ਪਸੰਦ ਆ, ਆ ਜੰਕ ਫੂਡ ਜਿਹਾ, ਕਦੀ ਤੂੰ ਪਾਸਤਾ ਖਾਂਦੀ ਆ, ਕਦੀ ਬਰਗਰ ਖਾਂਦੀ ਆ। ਇਸ ਤਰ੍ਹਾਂ ਕਰਦੇ ਆ, ਆਪਾਂ ਨਾ ਪਾਸਤਾ ਬਣਾਉਂਦੇ ਆ। ਪਾਸਤਾ ਤੂੰ ਸਭ ਤੋਂ ਵਧੀਆ ਬਣਾਉਂਦੀ ਆ।
ਦੀਦੀ, ਮੇਰਾ ਨਹੀਂ ਮਨ ਹੈਗਾ, ਕਿਹਾ ਨਾ ਨਹੀਂ ਖਾਣਾ ਮੈਂ, ਤੁਸੀਂ ਖਾਣਾ ਤਾਂ ਖਾ ਲਓ।
ਮੈਂ ਇਕੱਲੀ ਨੇ ਕੀ ਕਰਨਾ ਖਾ ਕੇ, ਮੈਂ ਤੇ ਤੇਰੇ ਕਰਕੇ ਕਹਿਣੀ ਆ, ਦੋਵੇਂ ਜਾਣੇ ਬਹਿ ਕੇ ਪਾਸਤਾ ਖਾਂਦੇ ਆ, ਨਾਲੇ ਗੱਪਾਂ ਸ਼ੱਪਾਂ ਮਾਰਦੇ ਆ।
ਰਹਿਣ ਦੋ, ਫਿਰ ਘਰ ਦੇ ਕਹਿਣਗੇ ਤੂੰ ਵੀ ਕੁਝ ਕਰ ਲਿਆ ਕਰ, ਫਿਰ ਮੈਨੂੰ ਸੁਣਨਾ ਮਿਲ ਜਾਣਾ। ਇਹ ਤੋਂ ਚੰਗਾ ਮੈਂ ਠੀਕ ਆ, ਕੱਲੀ ਠੀਕ ਆ, ਤੁਸੀਂ ਬਣਾ ਕੇ ਖਾ ਲਓ।
ਓਹੋ, ਤੂੰ ਕੱਲ ਦੀ ਗੱਲ ਨੂੰ ਲੈ ਕੇ ਹਜੇ ਤੱਕ ਬੈਠੀ ਹੋਈ ਆ। ਛੱਡ ਪਰੇ, ਉਹ ਗੱਲਾਂ ਦਿਲ 'ਚ ਨਹੀਂ ਰੱਖੀਦੀਆਂ। ਮੈਂ ਤੈਨੂੰ ਪਹਿਲਾਂ ਵੀ ਕਿਹਾ ਸੀ ਕੁਆਰੇ ਹੁੰਦਿਆਂ, ਜਿਹੜੀ ਗੱਲ ਹੋਈ ਆ ਨਾ ਉਹ ਭੁੱਲ ਜਿਆ ਕਰ, ਉਹਨੂੰ ਐਵੇਂ ਲੈ ਕੇ ਬੈਠੀ ਨਾ ਰਿਹਾ ਕਰ। ਚੱਲ, ਮੇਰਾ ਬੜਾ ਦਿਲ ਕਰਨ ਦਿਆ ਖਾਣ ਦਾ, ਦੋਵੇਂ ਜਾਣੇ ਚੱਲੀਏ, ਬੈਠੀਏ ਤੇ ਖਾਈਏ, ਦੋਵੇਂ ਬਣਾ ਲਾਂਗੇ, ਨਾ ਕੋਈ ਕਹੂਗਾ ਨਾ ਕੁਛ। ਚੱਲੀਏ?
ਚਲੋ ਠੀਕ ਆ।
ਚੱਲ ਆ ਜਾ।
ਪਾਸਤਾ ਸੱਚੀ ਬੜਾ ਸਵਾਦ ਬਣਿਆ ਨਾ।
ਵਧੀਆ ਬਣਿਆ ਸੀ ਨਾ?
ਬਹੁਤ ਸਵਾਦ ਬਣਿਆ ਸੀ।
ਰਿੰਪੀ, ਕਿਰਨ।
ਲੈ ਦੀਦੀ, ਤੁਸੀਂ?
ਹੈ ਤੁਸੀਂ?
ਸਤਿ ਸ਼੍ਰੀ ਅਕਾਲ।
ਹਾਂ, ਸਤਿ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਹੋਰ?
ਆ ਜਾਓ, ਬੈਠੋ।
ਹਾਂ ਹਾਂ, ਹੋਰ ਸੁਣਾਓ, ਕੀ ਹਾਲ ਚਾਲ ਤੁਹਾਡੀ ਦੋਨਾਂ ਦਾ?
ਬਸ ਵਧੀਆ ਵਧੀਆ, ਤੁਸੀਂ?
ਤੁਹਾਨੂੰ ਕਿੱਥੋਂ ਆ ਚੇਤਾ ਆ ਗਿਆ ਸਾਡਾ?
ਬੜੀਆਂ ਗ ਬਸ ਮੈਨੂੰ ਤੇ ਆ ਹੀ ਜਾਂਦਾ। ਤੁਸੀਂ ਵਿਹਲੀਆਂ ਗੱਪਾਂ ਜੋ ਮਾਰਦੀਆਂ ਪਈਆਂ ਹੋ ਕਿ ਐ ਨਹੀਂ ਕਿ ਆਪਣੀ ਨਨਾਣ ਘਰ ਵੀ ਹੋ ਆਈਏ ਐਕਟਿਵਾ ਤੇ ਜਾ ਕੇ।
ਕੋਈ ਨਾ, ਪਾ ਲਾਂਗੇ, ਟੈਨਸ਼ਨ ਨਾ ਲਓ। ਤੁਸੀਂ ਦੱਸੋ ਨਾ, ਤੁਸੀਂ ਫੋਨ ਕੀਤਾ ਇੱਕਦਮ।
ਫਿਰ ਇਹਨੂੰ ਕਹਿੰਦੇ ਆ ਨਾ ਸਰਪ੍ਰਾਈਜ਼।
ਚਲੋ, ਮੈਂ ਮੰਮੀ ਨੂੰ ਬੁਲਾ ਕੇ ਲਿਆਵਾਂ।
ਹਾਂ ਹਾਂ, ਕਿੱਥੇ ਹੈਗੇ ਬਾਕੀ?
ਉਹ ਅੰਦਰ ਹੋਣੇ ਆ, ਮੈਂ ਬੁਲਾ ਕੇ ਲਿਆਉਣੀ।
ਚੱਲ ਰੁਕ ਜਾਓ ਇੱਕ ਮਿੰਟ, ਠਹਿਰੋ ਠਹਿਰੋ, ਮੰਮੀ ਨੂੰ ਤਾਂ ਬੁਲਾਨੇ ਆ, ਪਰ ਇਹ ਵੇਖੋ।
ਇਹ ਕੀ ਲੈ ਕੇ ਆਏ ਹੋ ਦੀਦੀ?
ਇਹ ਵੇਖ ਰਿੰਪੀ, ਇਹ ਸੂਟ ਤੇਰੇ ਵਾਸਤੇ
ਵਾਹ।
ਤੇ ਇਹ ਦੇਖ ਕਿਰਨ, ਇਹ ਤੇਰੇ ਵਾਸਤੇ। ਵੇ ਕਿੰਨਾ ਸੋਹਣਾ ਨਾ ਸੂਟ ਕਰ।
ਸੂਟ ਤਾਂ ਦੀਦੀ ਬਹੁਤ ਸੋਹਣਾ ਵਾ, ਬਹੁਤ ਜ਼ਿਆਦਾ ਪਿਆਰਾ, ਪਰ ਤੁਹਾਨੂੰ ਨਹੀਂ ਲੱਗਦਾ ਪਿਆ ਕਿ ਮੈਂ ਸੇਮ ਸੇਮ ਕਲਰ ਪਾਏ ਆ? ਆ ਵੇਖੋ, ਜਿਹੜਾ ਮੈਂ ਪਾਇਆ ਉਹ ਵੀ ਕਲਰ ਸੇਮ ਆ ਤੇ ਆ ਵੀ ਸੇਮ ਆ।
ਨਹੀਂ ਨਹੀਂ ਰਿੰਪੀ, ਇਹ ਡਿਜ਼ਾਈਨ ਤੇ ਉਹ ਡਿਜ਼ਾਈਨ ਦਾ ਕਿੰਨਾ ਫਰਕ ਹੈ। ਇਹ ਤੇ ਦੇਖ, ਪਾਰਟੀ ਵੇਅਰ ਕਿੰਨਾ ਹੈਵੀ ਸੂਟ ਹੈ।
ਹੂੰ। ਪਰ ਨਹੀਂ ਦੀਦੀ, ਕਲਰ ਤਾਂ ਸੇਮ ਆ। ਸਗੋਂ ਮੈਨੂੰ ਉਹ ਕਲਰ ਦੇ ਦਿਓ, ਦੀਦੀ ਕੋਲ ਆਹ ਕਲਰ ਹੈਗਾ ਵੀ ਨਹੀਂ ਆ। ਠੀਕ ਹੈ ਦੀਦੀ, ਤੁਸੀਂ ਆਹ ਲੈ ਲਓ।
ਹਾਂ ਹਾਂ।
ਉਹ ਨਹੀਂ ਨਹੀਂ ਕਿਰਨ, ਨਹੀਂ ਨਹੀਂ ਰਿੰਪੀ, ਗੱਲ ਤੇ ਸੁਣੋ ਮੇਰੀ। ਇਹ ਕਿਰਨ, ਦਰਅਸਲ ਇਹ ਰੰਗ ਤੇਰੇ ਤੇ ਜ਼ਿਆਦਾ ਜਚਣਾ ਮੈਂ ਤੇ ਰਿੰਪੀ ਇਹ ਰੰਗ ਤੇਰੇ ਤੇ ਜ਼ਿਆਦਾ ਜਚਣਾ, ਇਸ ਲਈ ਮੈਂ ਰੰਗ ਅਲੱਗ-ਅਲੱਗ ਤਾਂ ਹੀ ਲਿਆਂਦੇ ਸੀ ਤੁਹਾਡੇ ਦੋਨਾਂ ਦੇ ਹਿਸਾਬ ਨਾਲ। ਠੀਕ ਹੈ ਕਿਰਨ, ਹੈ ਨਾ ਸੋਹਣਾ ਨਾ ਸੂਟ? ਪਸੰਦ ਆਇਆ ਨਾ ਰਿੰਪੀ ਤੈਨੂੰ?
ਹਾਂਜੀ, ਸੋਹਣਾ।